ਕੀ ਤੁਸੀਂ ਗੁਰਬਾਣੀ ਦਾ ਸ਼ੁੱਧ ਉਚਾਰਨ ਸਿੱਖਣਾ ਚਾਹੁੰਦੇ ਹੋ, ਜਾਂ ਰੋਜ਼ ਬਾਣੀ ਪੜ੍ਹਦੇ ਹੋ ਅਤੇ ਉਚਾਰਨ ਸੁਧਾਰਨਾ ਚਾਹੁੰਦੇ ਹੋ, ਜਾਂ ਬੱਚਿਆਂ ਨੂੰ ਸ਼ੁੱਧ ਗੁਰਬਾਣੀ ਪੜ੍ਹਨੀ ਸਿਖਾਉਣਾ ਚਾਹੁੰਦੇ ਹੋ? Gurbani School ਐਪ ਰਾਹੀਂ ਤੁਸੀਂ ਨਿਤਨੇਮ ਦੀਆਂ ਸਾਰੀਆਂ ਬਾਣੀਆਂ, ਸੁਖਮਨੀ ਸਾਹਿਬ ਅਤੇ ਹੋਰ ਸਤਾਰਾਂ ਬਾਣੀਆਂ ਦਾ ਸ਼ੁੱਧ ਉਚਾਰਨ ਘਰ ਵਿੱਚ ਬੈਠ ਕੇ ਹੀ ਆਪਣੇ ਫੋਨ ਰਾਹੀਂ ਸਿੱਖ ਸਕਦੇ ਹੋ। Gurbani School ਵਿੱਚ ਬਾਣੀਆਂ ਪੰਜਾਬੀ, ਅੰਗਰੇਜ਼ੀ ਅਤੇ ਹਿੰਦੀ ਵਿੱਚ ਉਪਲਬਧ ਹਨ। Gurbani School ਐਪ ਵਿੱਚ ਤੁਸੀਂ ਗੁਰਬਾਣੀ ਦੀ ਪੰਕਤੀ ਨੂੰ ਕਲਿੱਕ ਕਰਕੇ ਸ਼ੁੱਧ ਉਚਾਰਨ ਸੁਣ ਸਕਦੇ ਹੋ, ਜਾਂ ਫਿਰ ਆਟੋ ਸਕਰੋਲ ਗੁਰਬਾਣੀ ਪਲੇਅਰ ਦੀ ਵਰਤੋਂ ਕਰਕੇ ਤੁਸੀਂ ਨਾਲ-ਨਾਲ ਗੁਰਬਾਣੀ ਪੜ੍ਹ ਸਕਦੇ ਹੋ ਅਤੇ ਜਿੱਥੋਂ ਰੁਕੇ ਉੱਥੋਂ ਹੀ ਦੁਬਾਰਾ ਬਾਣੀ ਪੜ੍ਹ ਜਾਂ ਸੁਣ ਸਕਦੇ ਹੋ। ਇਹ ਐਪ ਐਪਲ ਐਪ ਸਟੋਰ ਅਤੇ ਗੂਗਲ ਪਲੇ ਸਟੋਰ ਤੋਂ Gurbani School search ਕਰਕੇ ਡਾਊਨਲੋਡ ਕਰ ਸਕਦੇ ਹੋ। ਅੱਜ ਹੀ Gurbani School ਨਿਤਨੇਮ, Gurbani School Sukhmani Sahib, Gurbani School ਸੁੰਦਰ ਗੁਟਕਾ ਡਾਊਨਲੋਡ ਕਰਕੇ ਗੁਰਬਾਣੀ ਦਾ ਸ਼ੁੱਧ ਉਚਾਰਨ ਸਿੱਖੋ ਜੀ।